ਸਾਡੇ ਨਾਲ ਮੌਜੂਦ ਨੇ ਰਜੇਸ਼ ਭਾਰਦਵਾਜ ਚੇਅਰਮੈਨ। ਚੇਅਰਮੈਨ ਸਾਹਿਬ, ਭਗਵਾਨ ਦੀ ਮਹਿਮਾ ਦਾ ਆਗਾਜ਼ ਹੋਇਆ, ਕੀ ਕਹਿਣਾ ਚਾਹੁੰਦੇ?
ਅੱਜ ਜਿੱਦਾਂ ਸਾਰਿਆਂ ਨੂੰ ਪਤਾ ਕਿ ਭਗਵਾਨ ਭੋਲੇਨਾਥ ਦੀ ਯਾਤਰਾ, ਸ਼ਿਵ ਵਿਵਾਹ ਜੋ ਹੈ, ਵਿਵਾਹ ਦੀ ਬਰਾਤ ਨਿਕਲਦੀ ਪਈ ਹੈ ਸਾਰੇ ਸ਼ਹਿਰ ਪੱਟੀ ਦੇ ਵਿੱਚ। ਸਭ ਤੋਂ ਪਹਿਲਾਂ ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਕਾਮਨਾ ਕਰਦਾ ਕਿ ਸਾਰੇ ਲੋਕ ਇਸ ਵਿੱਚ ਹੁੰਮ ਹੁਮਾ ਕੇ ਪੁੱਜੇ ਹੋਏ ਨੇ ਤੇ ਮੈਂ ਵਧਾਈ ਦਿੰਦਾ ਕਿ ਸਾਰਾ ਸ਼ਹਿਰ ਖੁਸ਼ੀ ਦੇ ਵਿੱਚ ਰੰਗਮਈ ਹੋਇਆ ਹੈ, ਸ਼ਿਵਮਈ ਹੋਇਆ ਹੈ। ਹਰ ਸ਼ਿਵ ਸਹਾਰਾ ਮੰਡਲ ਵੱਲੋਂ, ਸਾਰਿਆਂ ਵੱਲੋਂ ਮੈਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਤੇ ਬਾਬਾ ਆਨੰਦ ਗਿਰੀ ਜੀ ਦੀ ਮਹਾ ਰਹਿਨਮਾਈ ਜੋ ਇਹ ਪਾਲਕੀ ਚੱਲਦੀ ਪਈ ਹੈ ਤੇ ਤੁਸੀਂ ਇਹਦਾ ਆਨੰਦ ਮਾਣ ਰਹੇ ਹੋ ਤੇ ਬਹੁਤ ਸੋਹਣਾ ਲੱਗ ਰਿਹਾ। ਕਿੱਡੀ ਲੰਮੀ ਬਰਾਤ ਹੈ, ਪੂਰਾ ਇਦਾਂ ਲੱਗਦਾ ਜਿੱਦਾਂ ਸ਼ਿਵ ਵਿਵਾਹ, ਐਕਚੁਅਲ ਸ਼ਿਵ ਵਿਵਾਹ ਪੱਟੀ ਦੇ ਵਿੱਚ ਹੀ ਹੋ ਰਿਹਾ ਹੈ ਤੇ ਪੱਟੀ ਦੇ ਸ਼ਿਵ ਭੋਲੇ ਦੀ ਕਿਰਪਾ ਬਣੀ ਰਵੇ, ਇਹੋ ਕਾਮਨਾ ਕਰਦਾ ਤੇ ਇਹੋ ਸਾਰਿਆਂ ਨੂੰ ਇਹੋ ਵਧਾਈ ਦਿੰਦਾ ਹਾਂ। ਜੈ ਭੋਲੇ ਸ਼ੰਕਰ।
ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ
ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੇ ਮਹਾਂਪਰਵ ਦੀ ਲੱਖ ਲੱਖ ਵਧਾਈ ਹੋਵੇ। ਤੇ ਬੜੇ ਸ਼ਰਧਾਲੂਆਂ ਦੇ, ਭਗਤਾਂ ਦੇ, ਸ਼ਹਿਰ ਵਾਸੀਆਂ ਨੂੰ ਬੜਾ ਭਾਰੀ ਉਤਸ਼ਾਹ ਹੈ। ਜਗ੍ਹਾ ਜਗ੍ਹਾ ਲੰਗਰ ਹੋਏ ਲੱਗੇ ਨੇ, ਬੰਮ ਬੰਮ ਹੋਈ ਪਈ ਹੈ ਜੀ। ਜੈ ਸ਼ੰਕਰ ਜੀ।
ਇਹ ਜੀ ਭਗਵਾਨ ਸ਼ੰਕਰ ਦਾ ਪਵਿੱਤਰ ਦਿਹਾੜਾ ਹੈ, ਜੋ ਸਾਰੇ ਸਾਰੇ ਨਗਰ ਦੀ ਜਿਹੜੀ ਆ ਇਹ ਸਾਰੀ ਇਕੱਠੀ ਇਹਨਾਂ ਦੀ ਹੈਗੀ ਸ਼ਰਧਾ, ਤੇ ਨਾਲ ਹੀ ਇਹ ਸਾਰੇ ਲੋਕ ਦਿਲੋਂ ਦਿਲੋਂ ਭਗਵਾਨ ਦੀ ਬਰਾਤ 'ਚ ਸ਼ਾਮਲ ਹੁੰਦੇ ਆ।
ਜੈ ਸ਼ੰਕਰ ਦੀ ਮਹਾਰਾਜ, ਬਹੁਤ ਆਨੰਦ ਆ ਰਿਹਾ ਜੀ ਸ਼ੋਭਾ ਯਾਤਰਾ ਦੇ ਵਿੱਚ, ਸਾਰੇ ਖੁਸ਼ੀਆਂ ਮਨਾਉਂਦੇ ਜਾ ਰਹੇ ਆ ਜੀ। ਜੈ ਸ਼ਿਵ ਸ਼ੰਕਰ।
ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਹੈ। ਮਹਾਰਾਜ ਆਨੰਦਗਿਰੀ ਜੀ ਮਹਾਰਾਜ ਦੀ ਹਵੇਲੀ ਵਿੱਚ ਸ਼ਿਵ ਜੀ ਮਹਾਰਾਜ ਦੀ ਬਰਾਤ ਨਿਕਲ ਰਹੀ ਹੈ ਤੇ ਸਾਰੇ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਹੈ। ਸ਼ਹਿਰ ਵਾਸੀਆਂ ਨੂੰ ਮਿਲ ਜੁਲ ਕੇ ਇਸ ਵਿੱਚ ਸਾਥ ਦੇਣਾ ਚਾਹੀਦਾ ਹੈ। ਜੈ ਭੋਲੇਨਾਥ।
ਇਸ ਮਹਾ ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਸ਼ਹਿਰ ਨਿਵਾਸੀਆਂ ਨੂੰ
ਸ਼ੰਕਰ ਭਗਵਾਨ ਕੀ ਜੈ। ਇਸ ਮਹਾ ਪਵਿੱਤਰ ਸ਼ਿਵਰਾਤਰੀ ਦੇ ਤਿਉਹਾਰ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਬੋਲ ਸ਼ੰਕਰ ਭਗਵਾਨ ਕੀ ਜੈ।
ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਪਰਦੇਸੀਆਂ ਨੂੰ ਲੱਖ ਲੱਖ ਵਧਾਈਆਂ ਜੀ ਸ਼ਿਵਰਾਤਰੀ ਦੀਆਂ।
ਭਗਤਾਂ ਦੇ ਵਿੱਚ ਵੇਖੋ ਕਿੰਨਾ ਉਤਸ਼ਾਹ ਹੈ।
ਬੋਲ ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਬੋਲੋ ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਕੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਸੋ ਸ਼ਿਵ ਭਗਤਾਂ ਦੇ ਵਿੱਚ ਵੀ ਜਿਹੜਾ ਉਤਸ਼ਾਹ ਉਹ ਦੇਖਣ ਨੂੰ ਮਿਲਦਾ ਹੈ। ਮਹਾਦੇਵ। ਜੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮਹਾਸ਼ਿਵਰਾਤਰੀ ਦੇ ਸੰਬੰਧ 'ਚ ਜਿਹੜੀ ਬਾਬਾ ਆਨੰਦਗਿਰੀ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹ ਬਹੁਤ ਹੀ ਹਰਸ਼ੋੱਲਾਸ ਦੇ ਨਾਲ ਔਰ ਸ਼ਹਿਰ ਵਾਸੀਆਂ 'ਚ ਪੂਰਨ ਜਿਹੜਾ ਵਾ ਸਹਿਯੋਗ ਦਿੱਤਾ ਜਾ ਰਿਹਾ ਹੈ। ਔਰ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਤਿਉਹਾਰ ਦੀ ਲੱਖ ਲੱਖ ਜਿਹੜਾ ਵਾ ਆਪਣੀ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ।
ਯਾਤਰਾ ਵਿੱਚ ਹਰਮਿੰਦਰ ਸਿੰਘ ਗਿੱਲ ਪਹੁੰਚੇ ਨੇ। ਗਿੱਲ ਸਾਹਿਬ ਸ਼ੋਭਾ ਯਾਤਰਾ 'ਚ ਪਹੁੰਚੇ ਨੇ।
ਦੇਖੋ, ਇਹ ਬੜੀ ਮਹਾਰਾਜ ਦੀ ਕਿਰਪਾ ਹੈ ਕਿ ਸਾਨੂੰ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੈ। ਇਹ ਬਾਬਾ ਆਨੰਦਗਿਰੀ ਦੀ ਅਗਵਾਈ ਵਿੱਚ ਹਰ ਸਾਲ ਨਿਕਲਦੀ ਹੈ। ਖੁਸ਼ੀ ਹੈ, ਮੈਂ ਕਾਂਗਰਸ ਪਾਰਟੀ ਵੱਲੋਂ ਸਾਨੂੰ ਲੱਖ ਲੱਖ ਵਧਾਈ।
ਹਰਮਿੰਦਰ ਸਿੰਘ ਗਿੱਲ ਵੱਲੋਂ ਵੀ ਜਿਹੜੀ ਕਿ ਵਧਾਈ ਦਾ ਜਿਹੜਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਲਗਾਤਾਰ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਸ਼ੋਭਾ ਯਾਤਰਾ ਦੀਆਂ ਤਸਵੀਰਾਂ ਨੇ ਔਰ ਹਰ ਹਰ ਮਹਾਦੇਵ ਤਸਵੀਰਾਂ। ਕਰੋ, ਕਰੋ, ਕਰੋ ਫੋਟੋ। ਓਏ ਫੋਟੋ। ਲਗਾਤਾਰ ਤਸਵੀਰਾਂ ਦੇਖ ਰਹੇ ਹੋ। ਸੈਕਟਰੀ ਸਾਹਿਬ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਵਧਾਈ ਹੋਵੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਪੁਰਬ ਤੇ। ਜਿਸ ਤਰ੍ਹਾਂ ਇਹ ਸ਼ੋਭਾ ਹਰ ਸਾਲ ਦਿਨ ਬ ਦਿਨ ਇੱਕ ਵਿਸਤਾਰ ਰੂਪ ਲੈ ਜਾ ਰਹੀ ਹੈ ਤੇ ਸਭ ਧਰਮਾਂ ਜਾਤੀ ਪਾਤੀ ਨੂੰ ਭੁੱਲ ਕੇ ਆਪਾਂ ਸਭ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ, ਬਲਕਿ ਸਭ ਤਿਉਹਾਰ ਮਨਾਉਣੇ ਚਾਹੀਦੇ ਆ। ਜੈ ਸ਼ਿਵ ਸ਼ੰਕਰ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਸਾਰੇ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ।
ਲਗਾਤਾਰ ਵਧਾਈਆਂ ਜਿਹੜੀਆਂ ਕਿ ਸ਼ੋਭਾ ਯਾਤਰਾ ਦਾ ਆਗਾਜ਼ ਹੋ ਰਿਹਾ ਹੈ ਔਰ ਲਗਾਤਾਰ ਤਸਵੀਰਾਂ ਪੱਟੀ ਸ਼ਹਿਰ ਦੀਆਂ ਨੇ, ਤਸਵੀਰਾਂ ਨੇ। ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ ਔਰ ਸ਼ਰਧਾਲੂ ਤੁਸੀਂ ਦੇਖ ਰਹੇ ਹੋ, ਸ਼ਰਧਾਲੂਆਂ ਵੱਲੋਂ ਭਰਵਾਂ ਸਵਾਗਤ ਸ਼ੋਭਾ ਯਾਤਰਾ ਦਾ ਕੀਤਾ ਜਾ ਰਿਹਾ ਹੈ। ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਸ਼ਿਵ ਮਹਿਮਾ ਦੀ ਧੁਨ ਤੇ ਸ਼ਰਧਾਲੂ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ। ਲਗਾਤਾਰ ਤਸਵੀਰਾਂ ਨੇ ਲਗਾਤਾਰ ਸ਼ਿਵ ਮਹਿਮਾ ਦੀਆਂ ਔਰ ਲਗਾਤਾਰ ਸ਼ਰਧਾਲੂ ਭੰਗੜੇ ਪਾ ਕੇ ਖੁਸ਼ੀ ਦਾ ਪ੍ਰਗਟਾਵਾ ਉਹ ਕਰ ਰਹੇ ਨੇ। ਖੁਸ਼ੀ ਦੇ ਵਿੱਚ ਸ਼ਰਧਾਲੂ ਨੱਚ ਰਹੇ ਨੇ, ਟੱਪ ਰਹੇ ਨੇ, ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਲਗਾਤਾਰ ਤਸਵੀਰਾਂ ਪੱਟੀ ਸ਼ਹਿਰ ਦੀਆਂ ਨੇ। ਭਗਵਾਨ ਸ਼ਿਵ ਵਿਆਹ ਦੀ ਸ਼ੋਭਾ ਯਾਤਰਾ ਦਾ ਪੱਟੀ ਸ਼ਹਿਰ ਦੇ ਵਿੱਚੋਂ ਕੱਢੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਨੇ ਸ਼ਿਵ ਗੌਰਾ ਦੇ ਵਿਆਹ ਦੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਮਹਾਸ਼ਿਵਰਾਤਰੀ ਨੂੰ ਲੈ ਕੇ ਖਾਸ ਇਹ ਜਿਹੜੇ ਦਿਨ ਨੇ, ਉਹ ਲਗਾਤਾਰ ਖੁਸ਼ੀ ਦਾ ਜਿਹੜਾ ਇਜ਼ਹਾਰ ਹੋ ਰਿਹਾ ਹੈ ਤੇ ਸ਼ਰਧਾਲੂਆਂ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ, ਪੱਤਰਕਾਰ ਭਾਈਚਾਰਾ ਵੀ ਸਾਡਾ ਭੰਗੜੇ ਪਾ ਰਿਹਾ ਹੈ ਲਗਾਤਾਰ।
ਸਾਡੇ ਭਾਜਪਾ ਦੇ ਆਗੂ ਵਿਕਾਸ ਕੌਰ ਮਿੰਟਾ ਜੀ, ਸਰ, ਸ਼ਿਵਰਾਤਰੀ ਤੇ ਪਹੁੰਚੇ ਤੇ ਕੀ
ਅੱਜ ਮਹਾ ਸ਼ਿਵਰਾਤਰੀ ਦੀ ਮੈਂ ਸਾਰੇ ਹੀ ਸ਼ਹਿਰ ਨੂੰ, ਇਲਾਕੇ ਨੂੰ, ਪੂਰੇ ਦੇਸ਼ ਨੂੰ ਬਹੁਤ ਬਹੁਤ ਵਧਾਈ ਹੋਵੇ। ਭੋਲੇ ਸ਼ੰਕਰ ਭਗਵਾਨ ਦਾ ਇਹ ਦਿਨ ਦੁਨੀਆ ਸਾਰੀ ਹੀ ਮਨਾਉਂਦੀ ਹੈ ਔਰ ਅਸੀਂ ਵੀ ਬੜੀ ਖੁਸ਼ੀ ਨਾਲ ਅੱਜ ਸ਼ਹਿਰ ਦੇ ਵਿੱਚ ਮਨਾ ਰਹੇ ਹਾਂ। ਮੈਂ ਪੱਤਰਕਾਰ ਭਾਈਚਾਰੇ ਨੂੰ ਵੀ ਆਪਣੇ ਵੱਲੋਂ ਵਧਾਈ ਦਿੰਦਾ ਹਾਂ ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਇੱਕ ਭੋਲੇ ਸ਼ੰਕਰ ਹੀ ਭਗਵਾਨ ਨੇ ਜਿਨ੍ਹਾਂ ਦਾ ਵਿਆਹ ਦਿਵਸ ਮਨਾਇਆ ਜਾਂਦਾ ਹੈ, ਬਾਕੀ ਸਾਰੇ ਸੰਤਾਂ ਮਹਾਤਮਾ ਦਾ ਜਨਮ ਦਿਵਸ ਜਾਂ ਅੰਤਮ ਦਿਵਸ ਮਨਾਇਆ ਜਾਂਦਾ ਹੈ। ਭੋਲੇ ਸ਼ੰਕਰ ਭਗਵਾਨ ਦਾ ਹਮੇਸ਼ਾ ਹੀ ਵਿਆਹ ਦਿਵਸ ਮਨਾਇਆ ਜਾਂਦਾ ਔਰ ਬੜੇ ਪਰਵ ਨਾਲ ਮਨਾਇਆ ਜਾਂਦਾ ਹੈ।
ਕੇਸ਼ਵ ਸ਼ਰਮਾ ਜੀ ਨਾਲ ਨੇ। ਹਾਂਜੀ ਸ਼ਰਮਾ ਜੀ, ਸ਼ੋਭਾ ਯਾਤਰਾ ਦਾ ਆਗਾਜ਼ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੱਲੋਂ ਸ਼ਿਵਰਾਤਰੀ ਦੀ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਜਦ ਕਿ ਦੂਰ ਦੁਰਾਡੇ ਸ਼ਹਿਰਾਂ 'ਚ ਵਸਦੇ ਨੂੰ, ਸਭ ਲੋਕਾਂ ਨੂੰ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਜਿਹੜੀ ਇਹ ਸ਼ੋਭਾ ਯਾਤਰਾ ਨਿਕਲਦੀ ਹੈ, ਇਸ ਦਾ ਅਸੀਂ ਆਪ ਦੀ ਜ਼ਬਾਨ ਦੇ ਨਾਲ ਬਿਲਕੁਲ ਬਿਆਨ ਨਹੀਂ ਕਰ ਸਕਦੇ ਕਿ ਲੋਕਾਂ ਦਾ, ਦੁਨੀਆ ਦਾ ਇਸ ਦੇ ਵਿੱਚ ਕਿੰਨਾ ਹਰਸ਼ ਉਲਾਸ ਦੇਖਿਆ ਜਾ ਰਿਹਾ ਹੈ, ਉਹ ਕਹਿਣੋਂ ਬਾਹਰ ਹੈ। ਇਹਨੇ ਇੰਨਾ ਹੀ ਕਹਿ ਸਕਦੇ ਹਾਂ, ਹਰ ਹਰ ਮਹਾਦੇਵ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ।
ਮਹਾ ਸ਼ਿਵਰਾਤਰੀ ਦੀਆਂ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈਆਂ। ਹਰ ਹਰ ਮਹਾਦੇਵ।
जय शिव शंकर। कल महाशिवरात्रि है, आज पट्टी शहर में शोभा यात्रा है। आज भगवान स्वयं मंदिर से निकलकर पूरे शहर में भ्रमण करते हैं और भक्तों को कल मंदिर आने के लिए एक निमंत्रण के तौर पे और भक्तों का हाल चाल जानने के लिए वर्ष में एक बार हरिहर महादेव पूरे नगर का भ्रमण करते हैं। आज हमारा शोभा यात्रा, शोभा यात्रा की पूरे नगर वासियों को लख लख बधाइयाँ। कल शिवरात्रि, कल सभी सवेरे भगवान शिव शंकर भोलेनाथ को एक लोटा जल तो चढ़ाना ही चढ़ाना है और किसी चीज की आवश्यकता नहीं, जल, एक लोटा जल दो। और महाशिवरात्रि की सभी को बहुत बहुत बधाइयाँ।
ਹਰ ਮਹਾਦੇਵ। ਲਗਾਤਾਰ ਤਸਵੀਰ।
ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਮੈਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜਿਹੜੇ ਇੱਥੇ ਮੌਜੂਦ ਨੇ ਜਾਂ ਜਿਹੜੇ ਘਰਾਂ ਵਿੱਚ ਵੀ ਨੇ। ਸਭ ਤੇ ਭਗਵਾਨ ਭੋਲੇਨਾਥ ਬਹੁਤ ਬਹੁਤ ਮਿਹਰ ਕਰਨ ਤੇ ਸਭ ਤੇ ਪ੍ਰਭੂ ਦੀ ਕਿਰਪਾ ਦਇਆ ਦ੍ਰਿਸ਼ਟੀ ਬਣੀ ਰਹੇ। ਹਰ ਹਰ ਮਹਾਦੇਵ।
ਉਹ ਵਧਾਈਆਂ ਦੇ ਰਹੇ ਨੇ, ਖੁਸ਼ੀ ਦਾ ਜਿਹੜਾ ਇਜ਼ਹਾਰ ਉਹ ਕੀਤਾ ਜਾ ਰਿਹਾ ਲਗਾਤਾਰ ਤਸਵੀਰਾਂ।